ਸਤਿ ਸ੍ਰੀ ਅਕਾਲ ਜੀ, ਵਲੌਗ ਪੰਜਾਬ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ ਤੇ ਆਪਾਂ ਮੱਝਾਂ ਨੂੰ ਕੱਖ ਕੁੱਖ ਪਾਤੇ ਸੀਗੇ ਤੇ ਵਿਹੜਾ ਵੂਹੜਾ ਸੁੰਭਰਨ ਲੱਗੀ ਸੀਗੀ ਮੈਂ। ਪਹਿਲਾਂ ਕੱਖ ਪਾਏ ਸੀ, ਕੱਖ ਪਾ ਕੇ ਫਿਰ ਮੈਂ ਚਾਹ ਬਣਾਈ ਤੇ ਚਾਹ ਬਣਾ ਕੇ ਫਿਰ ਆਪਾਂ ਉੱਧਰ ਕਰਿਆ ਜਿਹੜੇ ਕੰਮ ਰਹਿੰਦੇ ਸੀ। ਲਓ ਜੀ, ਪਹਿਲਾਂ ਆਪਾਂ ਹੁਣ ਚਾਹ ਪੀ ਲਈਏ, ਚਾਹ ਪੀ ਕੇ ਆਪਾਂ ਫਿਰ ਮਿਲਦੇ ਹਾਂ। ਲਓ ਜੀ, ਸ਼ਾਮ ਦਾ ਟਾਈਮ ਆ ਤੇ ਅੱਜ ਸੀਗੀ ਦਸਵੀਂ। ਅੱਜ ਆਪਾਂ ਦਸਵੀਂ ਦਾ ਮੱਥਾ ਟੇਕਣਾ ਸੀਗਾ ਤੇ ਦਸਵੀਂ ਦਾ ਮੱਥਾ ਟੇਕਣ ਵਾਸਤੇ ਮੈਂ ਮਤਲਬ ਕਿ ਪ੍ਰਸ਼ਾਦ ਬਣਾਉਣ ਲੱਗੀ ਸੀਗੀ। ਫਿਰ ਆਪਾਂ ਪ੍ਰਸ਼ਾਦ ਬਣਾਵਾਂਗੇ, ਪ੍ਰਸ਼ਾਦ ਬਣਾ ਕੇ ਫਿਰ ਆਪਾਂ ਖੀਰ ਬਣਾਵਾਂਗੇ। ਤੇ ਬਾਕੀ ਰਾਜਮਾਂਹ ਜਿਹੜੇ ਸੀਗੇ ਮੈਂ ਭਿਉਂਤੇ ਸੀਗੇ, ਭਿਉਂ ਕੇ ਫਿਰ ਮੈਂ ਉਬਾਲ ਲਏ ਸੀ ਰਾਜਮਾਂਹ। ਤੇ ਨਾਲੇ ਆਪਾਂ ਬਣਾਵਾਂਗੇ ਰਾਜਮਾਂਹ ਦੀ ਤਰੀ। ਲਓ ਜੀ, ਪਹਿਲਾਂ ਆਪਾਂ ਪ੍ਰਸ਼ਾਦ ਬਣਾ ਲਈਏ ਤੇ ਬਾਕੀ ਖੀਰ ਤੇ ਰਾਜਮਾਂਹ ਦੀ ਤਰੀ ਆਪਾਂ ਬਾਅਦ ਵਿੱਚ ਬਣਾਵਾਂਗੇ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।